ਹਿੰਦੀ ਸਮਾਗੱਢ ਕੇ ਆਇਓ ਮੈਂ ਤੁਹਾਡੇ ਨਾਲ ਤੁਹਾਡੇ ਥੋ ਪੰਜਾਬੀਆਂ ਨਾਲ ਸਿੱਖਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ ਤੁਸੀਂ ਦੇਖਿਆ ਕਿ ਬੀਤੇ ਕੱਲ ਭਾਜਪਾ ਨੇ ਇੱਕ ਬੜੀ ਕੋਜੀ ਤੇ ਬੜੀ ਨੀਵੇਂ ਲੈਵਲ ਦੀ ਹਰਕਤ ਕੀਤੀ ਹੈ ਐਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ ਚਾਦਰ ਸਾਹਿਬ ਜਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਬਣਾਏ ਜਾ ਰਹੇ ਆ ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ ਉਸ ਸਮੇਂ ਭਾਜਪਾ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਹੈ ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ ਉਹ ਦੋਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਹ ਸਾਹਿਬ ਜੀ ਆ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਉਣਾ ਮੈਂ ਸਬਦਾ ਕਿ ਇਹ ਬਹੁਤ ਹੀ ਘਟੀਆਂ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪਤਰੀ ਸਿੱਖਾਂ ਦੇ ਪਤਰੀ ਪੰਜਾਬੀਆਂ ਦੇ ਪਤਰੀ ਹੈ ਉਹ ਦਸਾਉਂਦੀ ਹੈ ਉਹ ਉਹਨਾਂ ਨੇ ਟਾਈਮ ਵੀ ਉਹ ਜੁੜਿਆ ਜਦੋਂ ਸਾਡੇ ਸ਼ਹੀਦੀ 15 ਮਾਰਾ ਜਿਹਾ ਚੱਲ ਰਿਹਾ ਉਸ ਸਮੇਂ ਬੀਜੇਪੀ ਨੇ ਇੱਕ ਕਨੌਣੀ ਹਰਕਤ ਜੜੀ ਕੀਤੀ ਹੈ ਇਹ ਟਾਈਮ ਚੁਟਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਤੇ ਸਾਡੇ ਪਤਰੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ ਬੀਜੇਪੀ ਦੀ ਬੀਜੇਪੀ ਦੀ ਨੀਤੀ ਬੀਜੇਪੀ ਦੀ ਨੀਅਤ ਪੰਜਾਬ ਪਤਰੀ ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ ਸਿੱਖ ਸਭ ਪੰਜਾਬੀ ਜਾਣਦੇ ਆ ਪਤ ਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ ਸਾਡੇ ਦਸਵੇਂ ਪਾਤਸ਼ਾਹ ਸਾਡੇ ਚਾਹਦੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਂਦਾ ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ ਮੇਰੀ ਸਮਝ ਤੋਂ ਬਾਅਦ ਹੈ ਕਿ ਉਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ বিজেਪ ਦੇ ਪ੍ਰਤੀ ਚੁੱਪ ਨੇ ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰੀਲੀਜ਼ ਕੀਤਾ ਗਿਆ ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਪੀਸੀ ਵਾਲੇ ਐਕਸ਼ਨ ਲੈਂਦੇ ਚਾਹੀਦਾ ਸੀਗਾ ਕਿ ਸਾਡੇ ਸਿਧਿਆਕਾਲਤਖ ਸਾਹਿਬ ਦੇ ਜਹਦਾ ਸਾਹਿਬ ਉਸੇ ਵੇਲੇ ਤੇ ਕਮੈਂਟ ਕਰਦੇ ਜੈਦਾ ਸਾਹਿਬ ਬਹੁਤ ਮਾਮਲਿਆਂ ਤੇ ਅੱਜਕੱਲ ਕਮੈਂਟ ਕਰ ਰਿਹਾ ਹੈ ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮੱਲ ਦੱਜ ਕੀਤਾ ਮੈਂ ਇਹ ਇਹ ਮੱਲੋ ਮੈਂ ਸਬਦਾ ਕਿ ਜੈਦਾ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀ ਕਿਉਂਕਿ ਬਹੁਤ ਵੱਡਾ ਇਸ਼ੂ ਹੈ ਜੈਐਸਜੀਪੀਸੀ ਨੇ ਦੀ ਕੀਤੀ ਤੇ ਜੈਦਾ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ ਔਰ ਭਾਜਪਾ ਵਾਲਿਆਂ ਨੇ ਮੱਲੇ ਪੋਸਟਰ ਪਾ ਕੇ ਸਾਡੇ ਜਜਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤੁਹਾਡੇ ਥ्रू ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਹਾਈ ਕਮਾਂਡ ਨੂੰ ਅਮਿਤ ਸ਼ਾਹ ਜੀ ਨੂੰ ਮੋਦੀ ਜੀ ਨੂੰ ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ ਇਹ ਉਹਨਾਂ ਨੇ ਬੜਾ ਬੱਜਤ ਨਾ ਕੀਤਾ ਉਹਨਾਂ ਦੀ ਪਾਰਟੀ ਨੇ ਜਿੰਨੇ ਵੀ ਇਹ ਪੋਸਟਰ ਪਾਇਆ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਾਂ ਮੀਡੀਆ ਤੇ ਕੰਮ ਕਰਦੇ ਆ ਉਹਨਾਂ ਨੂੰ ਪੰਜਾਬ ਬਲਤੀ ਦਾ ਸਿੱਖਾਂ ਦੇ ਬਲਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਨਾਲ ਖੇਡਦਾ ਇਹੋ ਜਿਹਾ ਕਮੈਂਟ ਕਰਦਾ ਉਹਨਾਂ ਨੂੰ ਵਧਣਾ ਚਾਹੀਦਾ ਤੇ ਅੱਜ ਹੀ ਜਿਹੜਾ ਉਹ ਬੀਜੇਪੀ ਨੂੰ ਇਹਦਾ ਮਾਫੀ ਮੰਗਣੀ ਚਾਹੀਦੀ ਹੈ ਆਪਣੇ ਪੇਜ ਤੋਂ ਇੱਕ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਐਜੀਬੀਸੀ ਦੇ ਪ੍ਰਧਾਨ ਤੇ ਸ਼੍ਰੀ ਕਾਲਤਕ ਸਾਬ ਦੇ ਜਹਦਾ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ 35.5 36.5 ਕੋਈ ਇਦਾਂ ਦੀ ਟਿੱਪਣੀ ਇਦਾਂ ਦੇ ਕਾਰਟੂਨ ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ ਜਿੱਤੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ ਕਦੀ ਸਿੱਖਾਂ ਦੀ ਦਿਖਵਾ ਦੇ ਕਦੀ ਕਿਤੇ ਕੋਈ ਦਾ ਕੋਈ ਇਹ ਮਤਲਬ ਫਿਲਮ ਇੰਡਸਟਰੀ ਵੀ ਕਰਦੀ ਦਿੰਦੀ ਹੈ ਭਾਜਪੀ ਨੇ ਜਿਹੜਾ ਕੀਤਾ ਇਹ ਉਤੋਂ ਵੀ ਬੇ ਬੇहद ਜ਼ਿਆਦਾ ਧਨੌਣੀ ਦੀ ਵੀ ਜਿਹੜੀ ਕਾਰਵਾਈ ਹੈ ਸੋ ਮੈਂ ਤੁਹਾਡੇ ਥੋਂ ਭਾਜਪੀ ਦੀ ਸਮੁੱਚੀ ਹਾਈ ਕਮਾਂਡ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗਣ ਔਰ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਔਰ ਜੈਹਦਾ ਸਾਹਿਬ ਨੂੰ ਆਕਾ ਕਲਤਕ ਸਾਹਿਬ ਦੇ ਜੈਹਦਾਦ ਨੂੰ ਇਹਦੇ ਤੇ ਸਖਤ ਡਿਪੜੀ ਕਾਉਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਜੱਥੇਬੰਦੀ ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਤੁਹਾਨੂੰ ਨਾਲ ਸੰਬੰਧਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਧਾਰਮਿਕ ਬੰਦੇ ਆ ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ ਮੈਂ ਇਹ ਤੁਹਾਡੇ ਥੋਂ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਹੀ ਗੰਭੀਰ ਬਹੁਤ ਹੀ ਸੰਜੀਦਾ ਜਿਹੜਾ ਇਹ ਇਸ਼ੂ ਆ ਇਸ ਇਸ਼ੂ ਤੇ ਤੁਹਾਡੇ ਰਾਏ ਮੈਂ ਗੱਲ ਕਰਨੀ ਚਾਹੁੰਦਾ ਸੀ ਔਰ ਮੈਂ ਫਿਰ ਇੱਕ ਵਾਰ ਭਾਜਪਾ ਨੂੰ ਕਹੂੰਗਾ ਕੋਈ ਇੱਤੇ ਮਾਫੀ ਮੰਗੇ ਪੂਰੀ ਦੁਨੀਆ ਭਰ ਦੇ ਚੋਂ ਵਸਦੇ ਸਿੱਖਾਂ ਕੋਲੋਂ ਪੰਜਾਬੀਆਂ ਕੋਲੋਂ ਉਹਦੇ ਇਸ ਕਾਰਟੂਨ ਨੂੰ ਆਪਣੇ ਪੇਜ ਤੋਂ ਤੁਰੰਤ ਹਟਾਵੇ